ਮੇਰੀ ਚੁਗਦੀ ਭੀੜ ਵਿੱਚ ਬਹੂ ਹੈ ਸੀ, ਮੇਰੀ ਚੁਗਦੀ ਭੀੜ ਵਿੱਚ ਬਹੂ ਹੈ ਸੀ, ਤੀਰ ਮਾਰ ਕੇ ਕੀਤੀ ਤੂੰ ਮਾਰ ਬਾਬਾ, ਤੀਰ ਮਾਰ ਕੇ ਦਿੱਤੀ ਤੂੰ ਮਾਰ ਬਾਬਾ। ਮੇਰੀ ਵਸਦੀ ਏ ਦੇਸੀ ਨਾਲ ਦੁਨੀਆ, ਨਾਲ ਦੁਨੀਆ, ਓ ਨਾਲ ਦੁਨੀਆ। ਮੇਰੀ ਵਸਦੀ ਏ ਦੇਸੀ ਨਾਲ ਦੁਨੀਆ, ਦਿੱਤੀ ਮੇਰੀ ਏ ਦੁਨੀਆ ਉਜਾੜ ਬਾਬਾ, ਮੇਰੀ ਦਿੱਤੀ ਏ ਦੁਨੀਆ ਉਜਾੜ ਬਾਬਾ ਹੋ। ਮੈਂ ਤਾਂ ਸੁਣਿਆ ਬਾਬਾ ਜੀ ਕਿਸੇ ਕੋਲੋਂ, ਕਿਸੇ ਕੋਲੋਂ, ਕਿਸੇ ਕੋਲੋਂ ਮੈਂ ਤਾਂ ਸੁਣਿਆ ਬਾਬਾ ਜੀਓ, ਕਿਸੇ ਕੋਲੋਂ ਸਿੱਖ ਖੇਡਦੇ ਕਦੇ ਨਾ ਸ਼ਿਕਾਰ ਬਾਬਾ, ਸਿੱਖ ਖੇਡਦੇ ਕਦੇ ਨਾ ਸ਼ਿਕਾਰ ਬਾਬਾ ਹੋ। ਤੇਰੇ ਘੋੜੇ ਦੀ ਫੜ ਲਈ ਲਗਾਮ ਮੈਂ ਤਾਂ, ਲਗਾਮ ਮੈਂ ਤਾਂ, ਹੋ ਲਗਾਮ ਮੈਂ ਤਾਂ, ਤੇਰੇ ਘੋੜੇ ਦੀ ਫੜ ਲਈ ਲਗਾਮ ਮੈਂ ਤਾਂ, ਮੈਨੂੰ ਦਿੰਦੀ ਨਹੀਂ ਮੋੜ ਕੇ ਜਾਣ ਬਾਬਾ, ਤੈਨੂੰ ਦਿੰਦੀ ਨਹੀਂ ਮੋੜ ਕੇ ਜਾਣ ਬਾਬਾ ਹੋ। ਮੈਨੂੰ ਲੋੜ ਨਾ ਹੋਰ ਕਿਸੇ ਦੌਲਤਾਂ ਦੀ, ਦੌਲਤਾਂ ਦੀ, ਓ ਦੌਲਤਾਂ ਦੀ, ਮੈਨੂੰ ਲੋੜ ਨਾ ਹੋਰ ਕਿਸੇ ਦੌਲਤਾਂ ਦੀ, ਇਹ ਵਿੱਚ ਹੀ ਮੋੜ ਪੈਂਦੇ ਪ੍ਰਾਣ ਬਾਬਾ, ਇਹ ਵਿੱਚ ਹੀ ਮੋੜ ਪਾਉਂਦੇ ਪ੍ਰਾਣ ਬਾਬਾ, ਇਹ ਵਿੱਚ ਹੀ ਮੋੜ ਪਾਉਂਦੇ ਪ੍ਰਾਣ ਬਾਬਾ ਹੋ।
ਬਹੁਤ ਸਿੱਖ ਸੰਗਤਾਂ ਦੇ ਵੱਲੋਂ ਜਥੇ ਨੂੰ ਸਤਿਕਾਰ ਭੇਜਿਆ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਦਰਸ਼ਨ ਸਿੰਘ ਜੀ ਭਰਤਗੜ੍ਹ ਤੋਂ, ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ ਮੋਠਾਪੁਰ ਤੋਂ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਿੱਕਰ ਸਿੰਘ ਜੀ ਮਝੇੜ, ਜਿਨ੍ਹਾਂ ਤੋਂ ਦਾਸ ਦੇ ਜਥੇ ਦੇ ਨਾਲ ਬੜਾ ਸਨੇਹ ਕਰਦੇ ਨੇ, ਬੜਾ ਪਿਆਰ ਕਰਦੇ ਨੇ। ਤੇ ਢਾਡੀ ਜਥਿਆਂ ਦੇ ਵਿੱਚੋਂ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਦਰੋਲੀ ਤੋਂ ਜਥੇ ਦਾ ਸਤਿਕਾਰ ਕਰਕੇ ਗਏ ਨੇ। ਸਤਿਗੁਰੂ ਜੀ ਕਿਰਪਾ ਕਰਨ, ਹੋਰ ਸਿੱਖ ਸੰਗਤਾਂ, ਮਾਤਾਵਾਂ, ਭੈਣਾਂ, ਵੀਰ, ਬਜ਼ੁਰਗਾਂ ਦੇ ਵੱਲੋਂ ਜਥੇ ਨੂੰ ਸਤਿਕਾਰ ਕੀਤਾ ਗਿਆ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਕਿਉਂਕਿ ਇਹ ਉਹ ਪਾਵਨ ਪਵਿੱਤਰ ਸੋਹਣਾ ਜਿਹਾ ਦਰਬਾਰ ਹੈ, ਜਿਸ ਦਰਬਾਰ ਦੇ ਵਿੱਚ ਹਰ ਇੱਕ ਦੀ ਮੁਰਾਦ, ਫਰਿਆਦ, ਬੇਨਤੀ, ਭਾਵਨਾ ਸੁਣੀ ਜਾਂਦੀ ਹੈ। ਪਰ ਸਾਧ ਸੰਗਤ ਜੀ, ਉੱਥੇ ਮੇਰੇ ਪਾਤਸ਼ਾਹ ਨੇ ਇੱਕ ਕੰਡੀਸ਼ਨ ਲਾਈ ਹੈ ਕਿ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ। ਜੇਕਰ ਇਸ ਦਰਬਾਰ ਦੇ ਵਿੱਚ ਕੋਈ ਵੀ ਇਨਸਾਨ ਨਿਮਾਣਾ ਨਿਤਾਣਾ ਨਿਓਟਾ ਹੋ ਕੇ ਆਵੇ ਤੇ ਸਤਿਗੁਰੂ ਜੀ ਉਹਦੀ ਭਾਵਨਾ ਤੇ ਉਹਦੀ ਆਸ ਮੁਰਾਦ ਪੂਰੀ ਕਰਦੇ ਨੇ। ਪਰ ਜੇ ਇਸ ਦਰਬਾਰ ਦੇ ਵਿੱਚ ਮਹਾਰਾਜ ਜੀ ਕਹਿੰਦੇ, ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਪੁਕਾਰ ਸੁਣਾਵੇ, ਕਿਉਂਕਿ ਇਸ ਦਰਬਾਰ ਦੇ ਵਿੱਚ ਉਹਨਾਂ ਨਿਮਾਣਿਆਂ ਨਿਤਾਣਿਆਂ ਨਿਓਟਿਆਂ ਨੂੰ ਜਗ੍ਹਾ ਏ ਕਿ ਜਿਹੜਾ ਨਿਮਾਣਾ ਤੇ ਨਿਆਸਰਾ ਹੋ ਕੇ ਸਤਿਗੁਰਾਂ ਦੇ ਪਾਵਨ ਚਰਨ ਪਰਸਦਾ ਤੇ ਸਤਿਗੁਰੂ ਜੀ ਉਹਦੀ ਜਿਹੜੀ ਹਰ ਇੱਕ ਭਾਵਨਾ ਨੂੰ ਭਾਗ ਲਾਉਂਦੇ ਨੇ। ਤੇ ਜਦੋਂ ਅੱਜ ਉਸ ਬ੍ਰਾਹਮਣੀ ਮਾਤਾ ਦੀ ਜਿਹੜੀ ਗਊ ਹੈ, ਉਹ ਪ੍ਰਾਣ ਤਿਆਗ ਗਈ, ਤੇ ਜਦੋਂ ਬਾਬਾ ਗੁਰਦਿੱਤਾ ਦੇ ਕੋਲ ਆ ਕੇ ਉਹ ਕਹਿਣ ਲੱਗੀ ਕਿ ਪਾਤਸ਼ਾਹ ਜੀ, ਮੈਂ ਤਾਂ ਇਹ ਸੁਣਿਆ ਸੀ ਕਿ ਜਿਹੜੀ ਸਿੱਖ ਕੌਮ ਹੈ, ਉਹ ਤੇ ਸ਼ਿਕਾਰ ਨਹੀਂ ਖੇਡਦੀ, ਕਿਸੇ ਦੇ ਉੱਤੇ ਵਾਰ ਨਹੀਂ ਕਰਦੀ, ਪਰ ਤੁਹਾਡੇ ਕਿਸੇ ਸੱਜਣ ਨੇ ਜਿਹੜਾ ਇੱਕ ਵਾਰ ਕੀਤਾ ਤੇ ਮੇਰੀ ਜਿਹੜੀ ਗਊ ਹੈ, ਜਿਸ ਗਊ ਲਵੇਰੀ ਦਾ ਮੈਂ ਦੁੱਧ ਚੋ ਕਰਕੇ, ਦੁੱਧ ਵੇਚ ਕਰਕੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰਦੀ ਸੀ, ਪਰ ਜਦੋਂ ਅੱਜ ਸਾਧ ਸੰਗਤ ਜੀ ਉਹ ਗਊ ਮ੍ਰਿਤਕ ਹੋ ਗਈ ਤੇ ਅੱਜ ਤੋਂ ਮੇਰੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣਾ ਤੇ ਮੇਰੇ ਪਰਿਵਾਰ ਦਾ ਗੁਜ਼ਾਰਾ ਜਿਹੜਾ ਔਖਾ ਹੋ ਜਾਵੇਗਾ। ਤੇ ਬਾਬਾ ਗੁਰਦਿੱਤਾ ਜੀ ਬੜੇ ਨਿਮਰਤਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇਹ ਗੱਲ ਆਖਣ ਲੱਗੇ ਨੇ ਕਿ ਤੁਸੀਂ ਗੁਰੂ ਨਾਨਕ ਮਹਾਰਾਜ ਦੇ ਦਰਬਾਰ ਦੇ ਵਿੱਚ ਆਏ ਹੋ ਕਿ ਜੇਕਰ ਤੁਹਾਡੀ ਸਾਡੇ ਕਿਸੇ ਸੱਜਣ ਦੇ ਕੋਲੋਂ, ਸਾਡੇ ਸੇਵਕ ਦੇ ਕੋਲੋਂ ਤੁਹਾਡੀ ਗਊ ਦਾ ਜਿਹੜਾ ਬਾਹਰ ਹੋ ਕਰਕੇ ਜੋ ਮਿਲਕਤ ਹੋ ਗਈ, ਤੇ ਅਸੀਂ ਤੁਹਾਨੂੰ ਉਸ ਦੀ ਚੰਗੀ ਨਸਲ ਹੋਰ ਵੀ ਵਧੀਆ ਦੇਖ ਕਰਕੇ ਜਿਹੜੀ ਤੁਹਾਡੀ ਗਊ ਹੈ, ਉਹ ਤੁਹਾਨੂੰ ਹੋਰ ਲਿਆ ਕੇ ਦੇ ਦੇਵੇਗੀ। ਤੇ ਸਾਧ ਸੰਗਤ ਜੀਓ, ਉਹ ਮਾਤਾ ਕਹਿਣ ਲੱਗੀ ਕਿ ਜਿਹੜੀ ਮੇਰੀ ਇਹ ਗਊ ਸੀ, ਮੇਰਾ ਬੜਾ ਡਾਢਾ ਪਿਆਰ ਸੀ, ਬੜਾ ਡਾਢਾ ਸਨੇਹ ਸੀ, ਇਸ ਗਊ ਦੇ ਨਾਲ ਮੇਰੇ ਪ੍ਰਾਣ ਵਸਦੇ ਸੀ। ਤੇ ਜੇਕਰ ਤੁਸੀਂ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਆਪਣੀ ਸ਼ਰਧਾ ਤੇ ਭਾਵਨਾ ਰੱਖਦੇ ਹੋ ਤੇ ਮੇਰੀ ਜਿਹੜੀ ਮਿਲਕਤ ਗਊ ਹੈ, ਇਸ ਨੂੰ ਜੀਵੀ ਕਰੋ। ਤੇ ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਜੀ ਕਹਿਣ ਲੱਗੇ ਕਿ ਸਿੱਖ ਧਰਮ ਦੇ ਅੰਦਰ ਜਿਹੜੀ ਕਲਾਮਾਤ ਕਹਿਰ ਦਾ ਨਾਂ ਹੈ, ਇਸ ਗੱਲ ਤੇ ਮੈਨੂੰ ਮਜਬੂਰ ਨਾ ਕਰੋ। ਜੇਕਰ ਤੁਸੀਂ ਕੋਈ ਵੀ ਚੀਜ਼ ਚਾਹੁੰਦੇ ਹੋ, ਮੈਂ ਵੱਧ ਚੜ੍ਹ ਕੇ ਦੁੱਗਣੀ ਚੌਗਣੀ ਤੇ 10 ਗੁਣਾ ਜਿਹੜੀ ਉਸ ਦੀ ਕੀਮਤ ਹੋਰ ਦੇ ਕਰਕੇ ਤੇ ਉਸ ਗਊ ਦੀ ਮੁੱਲ ਤੁਹਾਡਾ ਤਾਰ ਸਕਦਾ ਹੈ। ਪਰ ਸਾਧ ਸੰਗਤ ਜੀਓ, ਜਦੋਂ ਮਾਤਾ ਬਾਰ-ਬਾਰ ਬਾਬਾ ਗੁਰਦਿੱਤਾ ਦੇ ਤਰਲੇ ਕਰਦੀ ਹੈ ਤੇ ਸਾਧ ਸੰਗਤ ਜੀ, ਫਿਰ ਪਾਤਸ਼ਾਹ ਦੀ ਬਾਣੀ ਦਾ ਬਚਨ ਵੀ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ। ਤੇ ਮੇਰੇ ਪਾਤਸ਼ਾਹ ਨੇ ਫਿਰ ਸਾਧ ਸੰਗਤ ਜੀਓ, ਇੱਕ ਗੜਵੇ ਦੇ ਵਿੱਚ ਪਾਣੀ ਜਿਹੜਾ ਜਲ ਪਾ ਕਰਕੇ ਉਸ ਦੇ ਵਿੱਚੋਂ ਚੁਲੀ ਦੇ ਵਿੱਚੋਂ ਛਿੱਟੇ ਮਾਰ ਕੇ ਜਿਹੜੀ ਗਊ ਹੈ ਜੀਵਤ ਕਰ ਦਿੱਤੀ। ਜਦੋਂ ਗਊ ਜੀਵਤ ਕੀਤੀ ਤੇ ਇਹ ਗੱਲ ਛੇਵੇਂ ਪਾਤਸ਼ਾਹ ਹਰਗੋਬਿੰਦ ਮਹਾਰਾਜ ਦੇ ਦਰਬਾਰ ਦੇ ਵਿੱਚ ਪਹੁੰਚੀ ਤੇ ਕੁਝ ਕੁ ਜਿਹੜੇ ਪਾਤਸ਼ਾਹ ਜੀ ਬਚਨ ਫੇਰ ਇਉਂ ਕਹਿ ਰਹੇ।
ਚਾਹ ਤੇ ਸੁਣਿਆ ਸੱਚੀ ਸਰਕਾਰ ਨੇ। ਸੁਣਿਆ ਸੱਚੀ ਸਰਕਾਰ ਨੇ, ਝੱਟ ਗਿਆ ਗੁੱਸਾ ਸੀ ਆਏ ਨੀ, ਕੀਤਾ ਚੰਗਾ ਲਾਲ ਜੀ।
ਕੀਤਾ ਚੰਗਾ ਲਾਲ ਜੀ, ਸੋਈ ਕੌਣ ਜਿਨ੍ਹੇ ਪਾਏ ਤਾਂ ਘਰ ਘਰ ਮੁਰਦੇ ਹੋਣਗੇ। ਏਦਾਂ ਤਾਂ ਘਰ ਘਰ ਜਿਉਂਦੇ ਹੋਣਗੇ, ਸਭ ਲੈ ਕੇ ਜਾਣਗੇ ਆ, ਕਿਹਦੇ ਕਿਹਦੇ ਜਿਉਂਦੇ ਕਰੇਗਾ। ਕਿਹਦੇ ਜਿਉਂਦੇ ਕਰੇਗਾ ਤੇ ਕਿਹਨੂੰ ਕਰੇਗਾ ਲਾ, ਤੈਨੂੰ ਡਰ ਸੀ ਜੇਕਰ ਇਹਨਾਂ ਦਾ। ਡਰ ਸੀ ਜੇਕਰ ਇਹਨਾਂ ਦਾ, ਤੂੰ ਸਾਨੂੰ ਪੁੱਛਦਾ, ਇੱਕ ਮਿਆਨ ਤਲਵਾਰਾਂ ਦੋ ਜੀ। ਇੱਕ ਮਿਆਨ ਤਲਵਾਰਾਂ ਦੋ ਜੀ, ਵਿੱਚ ਕਦੇ ਨਾ ਸਕਣਿਆ, ਛੱਡੂ ਦੁਨੀਆ ਮਟੋਰੀ ਵਾਲਿਆ।
ਦੁਨੀਆ ਮਟੋਰੀ ਵਾਲਿਆ, ਜਾ ਤੂੰ ਸਾਡਾ ਹੁਕਮ ਬਜਾ, ਜਾ ਤੂੰ ਸਾਡਾ ਹੁਕਮ ਬਜਾ, ਜਾ ਤੂੰ ਸਾਡਾ ਹੁਕਮ ਬਜਾ।
ਤੇ ਜਦੋਂ ਅੱਜ ਛੇਵੇਂ ਪਾਤਸ਼ਾਹ ਨੇ ਬਾਬਾ ਗੁਰਦਿੱਤਾ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਜਿਹੜੀ ਉਹ ਕੀਤੀ ਹੋਈ ਕਰਾਮਾਤ ਤੇ ਉਸ ਦੇ ਵਾਸਤੇ ਮੇਰੇ ਪਾਤਸ਼ਾਹ ਨੇ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਥੋੜ੍ਹੀ ਜਿਹੀ ਤਾੜਨਾ ਕੀਤੀ ਕਿ ਤੁਸੀਂ ਜੇਕਰ ਇਸ ਤਰ੍ਹਾਂ ਦੇ ਕਰਾਮਾਤਾਂ ਕਰੋਗੇ ਤੇ ਸਤਿਗੁਰਾਂ ਦੇ ਪਾਵਨ ਪਵਿੱਤਰ ਸੋਹਣੀਆਂ ਦਰਬਾਰਾਂ ਦੇ ਵਿੱਚ ਲਾਸ਼ਾਂ ਦੇ ਢੇਰ ਲੱਗ ਜਾਣਗੇ ਤੇ ਕੋਈ ਆਪਣਾ ਪਿਤਾ ਲੈ ਕੇ ਆਵੇਗਾ, ਕੋਈ ਮਾਤਾ ਲੈ ਕੇ ਆਵੇਗੀ, ਕੋਈ ਆਪਣੇ ਪੁੱਤਰ ਨੂੰ ਲੈ ਕੇ ਆਵੇਗੀ ਕਿ ਤੁਸੀਂ ਆਪਣੀ ਕਰਾਮਾਤ ਦੇ ਨਾਲ ਇਹ ਮਿਰਕਤ ਨੂੰ ਜਿਹੜਾ ਜੀਂਦਾ ਕਰੋ। ਇਹ ਜਿਹੜਾ ਕਰਾਮਾਤ ਹੈ, ਕਹਿਰ ਦਾ ਘਰ ਹੈ। ਗੁਰੂ ਨਾਨਕ ਮਹਾਰਾਜ ਦੇ ਦਰਬਾਰ ਦੇ ਵਿੱਚ ਜਿਹੜੀਆਂ ਕਰਾਮਾਤਾਂ ਜਿਹੜੀਆਂ ਕਹਿਰ ਦਾ ਘਰ ਹੈ, ਤੇ ਤੁਹਾਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਨਿਮਰਤਾ ਦੇ ਪੁੰਜ ਹੁੰਦੇ ਨੇ, ਜਿਨ੍ਹਾਂ ਦੇ ਅੰਦਰ ਸਤਿਗੁਰਾਂ ਦੀ ਬਾਣੀ ਦਾ ਭੈ, ਆਦਰ, ਸਤਿਕਾਰ ਹੋਵੇ ਤੇ ਜਦੋਂ ਕੋਈ ਗਲਤੀ ਹੋ ਜਾਵੇ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਅਰਪਣ ਕਰਕੇ ਜਿਹੜੀ ਆਪਣੀ ਗਲਤੀ ਹੈ ਸਵੀਕਾਰ ਕਰ ਲੈਂਦੇ, ਕਿਉਂਕਿ ਸੂਝਵਾਨ ਤੇ ਵਿਦਵਤਾ ਦਾ ਇਹੀ ਇੱਕ ਮਤਲਬ ਹੁੰਦਾ ਹੈ। ਕਿਉਂਕਿ ਜੇਕਰ ਕੋਈ ਮੂਰਖ ਦੀ ਗੱਲ ਕੀਤੀ ਜਾਵੇ ਤੇ ਮੂਰਖ ਆਪਣੀਆਂ ਗਲਤੀਆਂ ਕਰੇਗਾ ਵੀ ਤੇ ਉਸ ਤੋਂ ਉਪਰੰਤ ਆਪਣੀਆਂ ਸਫਾਈਆਂ ਆਪੇ ਦੇ ਦੇਵੇਗਾ। ਤੇ ਸਾਧ ਸੰਗਤ ਜੀਓ, ਅੱਜ ਬਾਬਾ ਗੁਰਦਿੱਤਾ ਜੀ ਨੇ ਆਪਣੇ ਪਿਤਾ ਦੇ ਅੱਗੇ ਖੜ ਕੇ ਆਪਣੇ ਦੋਨੇ ਹੱਥ ਜੋੜ ਕਰਕੇ ਸੀਸ ਨੂੰ ਝੁਕਾਣਾ ਕੀਤਾ ਕਿ ਪਿਤਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਇਸ ਗਲਤੀ ਦੇ ਬਦਲੇ ਤੁਸੀਂ ਮੈਨੂੰ ਜੋ ਵੀ ਸਜ਼ਾ ਦੇਵੋਗੇ, ਮੈਂ ਉਸ ਸਜ਼ਾ ਦਾ ਹੱਕਦਾਰ ਹੈ। ਤੋ ਸਾਧ ਸੰਗਤ ਜੀ, ਜਿਹੜਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਉਸਤਾਦ ਗਿਆਨੀ ਜਸਦੀਪ ਸਿੰਘ ਜੀ ਨਾਗਰਾ ਸਾਹਿਬ ਮਹਿਤਪੁਰ ਵਾਲਿਆਂ ਦਾ ਮੇਰੇ ਲਈ ਇੱਕ ਹੁਕਮ ਹੁੰਦਾ ਹੈ ਕਿ ਜਦੋਂ ਵੀ ਸਟੇਜ ਦੇ ਉੱਤੇ ਜਾਣਾ ਹੋਵੇ ਤੇ ਦਿੱਤੇ ਸਮੇਂ ਦੇ ਵਿੱਚੋਂ 2 ਤੇ 3 ਮਿੰਟ ਜਿਹੜਾ ਅਗਲੇ ਢਾਡੀ ਸਮੇਂ ਦੇ ਲਈ ਜਿਹੜਾ ਛੱਡ ਕੇ ਆਉਣਾ ਚਾਹੀਦਾ ਹੈ, ਕਿਉਂਕਿ ਉਹ ਢਾਡੀ ਨਹੀਂ ਗਿਣਿਆ ਜਾਂਦਾ ਜਿਹੜਾ ਦੂਜੇ ਆਉਣ ਵਾਲੇ ਢਾਡੀ ਦਾ ਸਮਾਂ ਖਾ ਕੇ ਜਾਵੇ। ਕਿਉਂਕਿ ਆਪਾਂ ਢਾਡੀ ਜਥੇ ਆਮ ਸਟੇਜਾਂ ਤੇ ਇਕੱਤਰ ਹੁੰਦੇ ਹੈ ਤੇ ਸਾਡਾ ਆਪਸੀ ਜਿਹੜਾ ਪਿਆਰ ਬੜਾ ਸਨੇਹ ਹੁੰਦਾ ਹੈ, ਤੇ ਉਸ ਸਨੇਹ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਆਉਣ ਵਾਲੇ ਢਾਡੀ ਜਥੇ ਨੂੰ ਆਪਣੇ ਸਮੇਂ ਦੇ ਵਿੱਚੋਂ 2 ਤੋਂ 3 ਮਿੰਟ ਜਿਹੜੇ ਛੱਡ ਕੇ ਜਾ ਰਿਹਾ ਹੈ। ਭਾਵੇਂ ਕਿ ਇਸ ਢਾਡੀ ਜਥੇ ਦਾ ਜਿਹੜਾ ਸਮਾਂ ਸੀ 1:50 ਦਾ ਸੀ, ਪਰ ਸਾਧ ਸੰਗਤ ਜੀਓ, ਮੈਂ ਆਪਣੀ ਉਸਤਾਦ ਦਾ ਹੁਕਮ ਮੰਨਦਿਆਂ ਹੋਇਆਂ ਇਸ ਸਮੇਂ ਦੇ ਵਿੱਚੋਂ 2 ਤੋਂ 3 ਮਿੰਟ ਜਿਹੜੇ ਛੱਡ ਕੇ ਜਾ ਰਿਹਾ ਤੇ ਆਪਣੇ ਬੜੇ ਦਿਲ ਦੀਆਂ ਗਹਿਰਾਈਆਂ ਤੋਂ ਆਉਣ ਵਾਲੇ ਢਾਡੀ ਜਥੇ ਨੂੰ ਜਿਉ ਆਖਦਾ ਹਾਂ ਤੇ ਸਤਿਗੁਰੂ ਜੀ ਕਿਰਪਾ ਕਰਨ ਤੇ ਆਪ ਸਿੱਖ ਸੰਗਤਾਂ ਨੂੰ ਧੰਨ ਧੰਨ ਬਾਬਾ ਗੁਰਦਿੱਤਾ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਅਸੰਖ ਅਸੰਖ ਮੁਬਾਰਕਾਂ ਹੋਣ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਧੰਨਵਾਦ ਸਟੇਜ ਸੈਕਟਰੀ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਦਾਦੂਵਾਲ ਸਾਹਿਬ ਤੇ ਕੋਟਨ ਕੋਟ ਧੰਨਵਾਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਚਰਨਾਂ ਦੇ ਵਿੱਚ ਖੜਾ ਕਰਕੇ ਆਪਣਾ ਜਿਹੜਾ ਜਸ ਹੈ ਆਪ ਗਵਾ ਲੈਣ, ਕਿਉਂਕਿ ਮੈਂ ਮੂਰਖ ਕੀ ਕੇਤ ਕਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਕਿਰਪਾ ਕਰਨ, ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ ਤੇ ਸਤਿਗੁਰੂ ਜੀ ਰਹਿਮਤਾਂ ਦਾ ਭੰਡਾਰ ਪਾਣ, ਸਤਿਗੁਰੂ ਜੀ ਕਿਰਪਾ ਕਰਨ। ਤੋ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਕੁਲਦੀਪ ਸਿੰਘ ਜੀ ਗੁੜਗੱਜ ਸਾਹਿਬ ਜੀ ਸਤਿਗੁਰਾਂ ਦੇ ਪਾਵਨ ਪਵਿੱਤਰ ਸੋਹਣੇ ਦਰਬਾਰ ਦੇ ਵਿੱਚ ਨਤਮਸਤਕ ਹੋ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਇੱਕ ਜੈਕਾਰਾ ਛੱਡਿਆ ਜਾਵੇ। ਬੋਲੇ ਸੋ ਨਿਹਾਲ। ਸੋ ਸਤਿਗੁਰੂ ਜੀ ਕਿਰਪਾ ਕਰਨ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਸੋ ਇੰਨੀਆਂ ਕੁ ਜਿਹੜੀਆਂ ਸੇਵਾਵਾਂ ਨੇ ਉਹ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀ ਦੀ ਖਿਮਾ ਬਖਸ਼ਿਸ਼ ਕਰਨੀ। ਤੋ ਸਤਿਗੁਰੂ ਜੀ ਕਿਰਪਾ ਕਰਨ, ਇਹ ਆ ਤੁਹਾਡਾ ਆਪਣਾ ਜਾਣਿਆ ਪਛਾਣਿਆ ਹੋਇਆ ਢਾਡੀ ਜਥਾ ਹੈ ਤੇ ਢਾਡੀ ਨਿਰਮਲ ਕੌਰ ਖਾਲਸਾ ਨਗਰ ਡੋਗਰਪੁਰ ਤੋਂ, ਤੋ ਸਾਧ ਸੰਗਤ ਜੀ ਦੂਜੇ ਪਾਸੇ ਢਾਡੀ ਜਸਪ੍ਰੀਤ ਕੌਰ ਜੱਸ ਬੀੜ ਪੁਆਧ ਲਾਗੇ ਫਗਵਾੜੇ ਤੋਂ ਤੇ ਸਾਰੰਗੀ ਤੇ ਸਾਥ ਦੇ ਰਹੇ ਨੇ ਮੇਰਾ ਛੋਟਾ ਵੀਰ ਗੁਰਵਿੰਦਰ ਸਿੰਘ ਜੀ ਘਨੌਲੀ ਤੇ ਮੈਂ ਤੁਹਾਡਾ ਨਿਮਾਣਾ ਜਿਹਾ ਦਾਸ ਗਿਆਨੀ ਸੁਰਿੰਦਰ ਸਿੰਘ ਹੀਰਾ, ਪਿੰਡ ਤੇ ਡਾਕਖਾਨਾ ਬੜਬਾ। ਤੇ ਹੋਈਆਂ Itihaas ਦੇ ਵਿੱਚੋਂ ਬਖਸ਼ਦਿਆਂ ਕੋਲੋਂ ਭੁੱਲਾਂ ਗਲਤੀ ਦੀ ਖਿਮਾ ਬਖਸ਼ਿਸ਼ ਕਰਨੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।